ਨਾਮ ਹੈ ਮੈਡਮ, ਅੱਜ ਦਾ ਕੀ ਪ੍ਰੋਗਰਾਮ ਕਿੱਥੇ ਹੋ ਰਿਹਾ?
ਰਜਿੰਦਰਪਾਲ ਕੌਰ ਹੈ ਜੀ ਮੇਰਾ ਨਾਮ। ਗੁਰੂ ਨਾਨਕ ਦੇਵ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸਿਵਲ ਸਟੇਸ਼ਨ ਬਠਿੰਡਾ ਦੇ ਵਿੱਚ ਹੈ ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਕੀਤਾ ਗਿਆ। ਇਹ ਪ੍ਰੋਗਰਾਮ ਹੈ ਜਿਹੜਾ ਇਹ ਸਾਡੇ ਸੱਭਿਆਚਾਰ ਨੂੰ ਜਿਹੜਾ ਜਿਉਂਦਾ ਜਾਗਦਾ ਰੱਖਣ ਵਾਸਤੇ ਸਾਡੀਆਂ ਜਿਹੜੀਆਂ ਕੁੜੀਆਂ ਹੈਗੀਆਂ ਤੇ ਅੱਲ੍ਹੜ ਮੁਟਿਆਰਾਂ ਹੈਗੀਆਂ, ਇਹ ਆਪਦੇ ਜਿਹੜੇ ਮਨ ਦੇ ਭਾਵ ਹੈਗੇ ਆ, ਅੰਦਰ ਛੁਪੇ ਹੋਏ ਦਰਦ ਹੈਗੇ ਆ, ਉਹ ਇਸ ਪਿੜ ਦੇ ਵਿੱਚ ਆ ਕੇ ਹੀ ਕੱਢਦੀਆਂ ਹਨ। ਇਸ ਲਈ ਅਸੀਂ ਇਸ ਤਿਉਹਾਰ ਨੂੰ ਹੈ ਜਿਹੜਾ ਮਨਾਉਂਦੇ ਹਾਂ।
ਹਾਂਜੀ ਮੈਡਮ, ਕੀ ਨਾਮ ਹੈ ਆਪਣਾ ਤੇ ਅੱਜ ਦਾ ਕੀ ਪ੍ਰੋਗਰਾਮ ਰੱਖਿਆ ਗਿਆ ਇੱਥੇ?
ਮੇਰਾ ਨਾਮ ਗੁਰਪ੍ਰੀਤ ਹੈ ਜੀ। ਅੱਜ ਅਸੀਂ ਆਪਣੇ ਸਕੂਲ ਦੇ ਵਿਹੜੇ ਵਿੱਚ ਤੀਆਂ ਦਾ ਪ੍ਰੋਗਰਾਮ ਰੱਖਿਆ ਤਾਂ ਜੋ ਜੋ ਸਾਡਾ ਕਲਚਰ ਹੈ, ਸੱਭਿਆਚਾਰ ਹੈ, ਉਹਦੇ ਬਾਰੇ ਜੋ ਬੱਚੇ ਹੈ ਉਹ ਕੁਝ ਨਹੀਂ ਜਾਣਦੇ ਤੇ ਉਹਨਾਂ ਨੂੰ ਇਹ ਜਾਣੂ ਕਰਵਾਉਣ ਵਾਸਤੇ, ਤਾਂ ਜੋ ਉਹ ਆਪਣੇ ਕਲਚਰ ਤੋਂ, ਸੱਭਿਆਚਾਰ ਤੋਂ ਦੂਰ ਨਾ ਹੋ ਜਾਣ, ਤਾਂ ਇਸ ਕਰਕੇ ਅਸੀਂ ਆਪਣੇ ਸੱਭਿਆਚਾਰਕ ਜਿਵੇਂ ਕੋਈ ਚਰਖਾ, ਪੀੜ੍ਹੀ, ਪੱਖੀਆਂ, ਮੰਜੇ, ਇਸ ਤਰ੍ਹਾਂ ਆਪਣੇ ਸਟੇਜ ਨੂੰ ਸਜਾਇਆ ਹੋਇਆ ਤਾਂ ਜੋ ਬੱਚਿਆਂ ਨੂੰ ਪਤਾ ਲੱਗਦਾ ਰਹੇ ਕਿ ਸਾਡੇ ਇਹ ਵੀ ਕੋਈ ਚੀਜ਼ਾਂ ਨੇ ਜੋ ਕਿ ਸਾਡੇ ਚਰਖਾ ਹੈ ਪਹਿਲਾਂ ਕੋਈ ਨਹੀਂ ਸੀ, ਹੁਣ ਆਪਾਂ ਛੱਡ ਚੁੱਕੇ ਹਾਂ, ਪਰ ਅੱਜ ਉਹ ਚੀਜ਼ਾਂ ਅਸੀਂ ਇਹ ਜਾਗਦਾ ਰੱਖਣ ਵਾਸਤੇ ਸੱਭਿਆਚਾਰ ਨੂੰ, ਇਹ ਬੱਚਿਆਂ ਨੂੰ ਇਕੱਲੀ ਪੜ੍ਹਾਈ ਨਹੀਂ, ਇਹ ਵੀ ਨਾਲ ਨਾਲ ਸਿਖਾਉਂਦੇ ਆ ਕਿ ਇਹ ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਆਪਣੀ ਸੱਭਿਆਚਾਰ ਬਾਰੇ ਜਾਣਕਾਰੀ ਹੋਣੀ।
ਜੇ ਬੰਦੇ ਪਰ ਰੌਣਕੀ ਬੰਦੇ ਲੇਟ ਆਏ ਆ। ਹੁਣ ਸਾਰੇ ਟੀਚਰਸ ਨੋਟ ਕਰੋ ਵੀ ਆਪਣੀ ਰੈੱਡ ਲਾਈਨ ਨਹੀਂ ਲੱਗੂਗੀ, ਕਿਉਂਕਿ ਆਪਣੇ ਅਹੁਦੇਦਾਰ ਹੀ ਲੇਟ ਆਏ ਨੇ।
ਕੇ ਦਿੱਤੀ ਛੱਡੀ ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ
ਦੀ ਵੇ ਬਿਹਾਰ ਬਾਦ ਕੇ ਨਈਆਂ ਮੰਗਦੀ, ਮੇਰੇ ਗਲ ਨੂੰ ਕਰਾ ਦੇ ਬੇਜੀਵਨ ਜੋਗਿਆ ਹਾਰ।
ਨੀ ਰਾਹੇ ਰਾਹੇ ਜਾਂਦੀ ਨੂੰ ਮੈਨੂੰ ਇੱਕ ਮਿੱਠਾ ਗੁਲਗੁਲਾ ਥਿਆਇਆ। ਨੀ ਫੇਰ ਨੀ ਅੱਧਾ ਤਾਂ ਜੱਟ ਨੇ ਆਪ ਖਾਧਾ, ਅੱਧਾ ਮੈਨੂੰ ਫੜਾਇਆ। ਜੱਟ ਨੇ ਨਾ ਕੀਤੀ, ਮੈਂ ਖਿੱਚ ਕੇ ਲਫੇੜਾ ਲਾਇਆ। ਨੀ ਨਾਈਆਂ ਦੀ ਖੁਰਨੀ ਚੋਂ ਡੋਡੇ ਚੂਪਦਾ ਥਿਆਇਆ, ਨਾਈਆਂ ਦੀ ਖੁਰਨੀ ਚੋਂ ਡੋਡੇ ਚੂਪਦਾ ਥਿਆਇਆ, ਨਾਈਆਂ ਦੀ ਖੁਰਨੀ ਚੋਂ। ਤੁਸੀਂ ਵੀ ਇਹ ਜਿਹਾ ਨੱਚੋ ਟੱਪੋਗੇ, ਇਕੱਲੀ ਪੜ੍ਹਾਈ ਜ਼ਰੂਰੀ ਨਹੀਂ ਹੈ। ਸੱਭਿਆਚਾਰ ਜੋ ਆਪਣਾ ਪਛੜਾ ਹੈ, ਆਪਾਂ ਸਭ ਕੁੰਡ ਚੀਰ ਕੇ ਵੇ ਅੱਖਾਂ ਜਾ ਵੜੀਆਂ, ਕੁੰਡ ਚੀਰ ਕੇ ਵੇ ਅੱਖਾਂ ਜਾ ਵੜੀਆਂ, ਕੁੰਡ ਚੀਰ ਕੇ ਨਾ ਮੰਜੇ ਡਾਹੀਏ ਨਾ ਵੇ ਤੋੜ ਕੇ, ਸਾਉਣ ਦਾ ਮਹੀਨਾ, ਮੰਜੇ ਡਾਹੀਏ ਨਾ ਵੇ ਤੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਚੱਲਣਗੇ। ਨੱਚਦਾ ਜੋੜਾ ਜੋੜਾ ਵੇ ਕਬੂਤਰਾ, ਨੱਚਦਾ ਜੋੜਾ ਜੋੜਾ ਵੇ ਕਬੂਤਰਾ।
ਕਰਿਆ ਕੀ ਕਰਨਾ ਸਹੁਰੇ ਜਾ ਕੇ, ਨੀ ਪਹਿਲਾਂ ਤਾਂ ਚਾਹ ਪਿਆਉਂਦੇ ਖੰਡ ਵਾਲੀ, ਪਹਿਲਾਂ ਤਾਂ ਚਾਹ ਪਿਆਉਂਦੇ ਖੰਡ ਵਾਲੀ, ਫੇਰ ਪਿਆਉਂਦੇ ਗੁੜ ਪਾ ਕੇ, ਨੀ ਰੰਗ ਬਦਲ ਗਿਆ ਦੋ ਦਿਨ ਸਹੁਰੇ ਜਾ ਕੇ, ਨੀ ਰੰਗ ਬਦਲ ਗਿਆ ਦੋ ਦਿਨ ਸਹੁਰੇ ਜਾ ਕੇ, ਨੀ ਰੰਗ ਬਦਲ ਗਿਆ।
ਕੇਲੇ ਦੀ ਮੈਂ ਰੂੰ ਪੁਜਾਈ, ਕੇਲੇ ਦੀ ਮੈਂ ਰੂੰ ਪੁਜਾਈ, ਉਹ ਵੀ ਚੱਕੀ ਛੱਟੇ, ਦੇਖੋ ਨੀ ਮੇਰੇ ਹਾਣ ਦੀ ਓ ਮੇਰੇ ਜੇਠ।
Music.
ਸਾਉਣ ਮਹੀਨਾ ਦਿਨ ਤੀਆਂ ਦੇ ਘਟਾਂ ਕਾਲੀਆਂ ਛਾਈਆਂ, ਸਾਉਣ ਮਹੀਨਾ ਦਿਨ ਤੀਆਂ ਦੇ ਘਟਾਂ ਕਾਲੀਆਂ ਛਾਈਆਂ, ਸਭੇ ਸਹੇਲੀਆਂ ਇਕੱਠੀਆਂ ਹੋ ਕੇ ਹੇਠ ਬੋਹੜ ਦੇ ਆਈਆਂ, ਬਈ ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਨੱਚ ਨੱਚ ਕੇ ਉਹ ਪਾਉਣ ਕਿੱਕਲੀਆਂ, ਕਰਨ ਮਖੌਲਾਂ ਖੜੀਆਂ, ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ। ਰੰਗ ਬਰੰਗੇ ਸੂਟ ਇਹਨਾਂ ਦੇ ਲੱਗਣ ਹੁਸਨ ਦੀਆਂ ਪਰੀਆਂ, ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ, ਗੋਰਾ ਰੰਗ ਗੁਲਾਬੀ ਹੋ ਜੇ ਜਿਵੇਂ ਬੋਤਲਾਂ ਭਰੀਆਂ, ਬੇ ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਹੁਸਨ ਜਵਾਨੀ ਡੁੱਲ ਡੁੱਲ ਪੈਂਦੀ, ਖਿੜਨ ਜਿਵੇਂ ਫੁੱਲ ਝੜੀਆਂ, ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ, ਲੱਗੀਆਂ ਸਾਉਣ ਦੀਆਂ ਝੜੀਆਂ, ਆ ਜੋ ਹਾਣ ਦਿਓ। ਨਾਲ ਹੁਲਾਰੇ ਪੀਂਘ ਝੂਟਦੀ, ਪੱਤੇ ਸੂਤ ਲਿਆਉਂਦੀ, ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ, ਇੱਕ ਖੜੀ ਤਾਂ ਦੇਵੇ ਝੂਟੇ, ਦੂਜੀ ਬੋਲੀਆਂ ਪਾਉਂਦੀ। ਬੇ ਸਾਉਣ ਮਹੀਨੇ ਪਿੱਪਲੀ ਪੀਂਘਾਂ ਅਸੀਂ ਸੋਹਣਿਆਂ ਪਾਈਆਂ, ਬੇ ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਪਾਣੀ ਵਿੱਚ ਮਗਰਾਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ, ਅਸੀਂ ਸੋਹਣਿਆਂ ਲਾਈਆਂ ਵੇ ਤੀਆਂ ਸਾਉਣ ਦੀਆਂ।